ਆਹ ਉਰੇ ਦੇਖੋ ਯਾਰ, ਹੁਣ ਈਵਨਿੰਗ 'ਚ ਆ ਸਾਰੇ ਮੈਗੀ ਪੁਆਇੰਟ ਬਣੇ ਹੋਏ ਆ। Maggi point, Maggi point, Maggi point, Maggi point. ਉਹ ਦੇਖੋ ਯਾਰ ਸਿਰੇ ਤੱਕ। ਉਹ ਉਧਰ ਰਾਫਟਿੰਗ ਵਾਲੀਆਂ ਗੱਡੀਆਂ ਖੜੀਆਂ ਏ। ਆ ਯਾਰ ਬਾਈ ਰਾਫਟਿੰਗ ਕਰਕੇ ਆਇਆ, ਇਹਦੇ ਨੋਟ ਦੇਖੋ ਯਾਰ, ਸਾਰੇ ਗਿੱਲੇ ਹੋ ਗਏ ਬਾਈ।
क्योंकि एक जने के तो 20,000 निकल गए अभी हमारे
निकल गए उसके तो।
अच्छा।
थैली बनी हुई थी।
हाँ हाँ।
वो बह गई वो।
20,000 बह गई?
हाँ, हमारे जो हमारे संग बगल में रहा।
किसकी? ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ 'ਚ। ਸਮਾਂ ਹੋ ਗਿਆ ਸਵੇਰ ਦੇ 4 ਵੱਜ ਰਹੇ ਆ ਤੇ ਇੱਧਰ ਸੰਗਤਾਂ ਜੀ ਤਿਆਰ ਬਰ ਤਿਆਰ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ 4 ਵਜੇ ਦਾ ਟਾਈਮ ਹੈ, ਇੱਧਰ ਬੱਚੇ ਸੁੱਤੇ ਪਏ ਆ ਸਾਡੇ ਤੇ ਅਸੀਂ ਜਾਣ ਵਾਸਤੇ ਤਿਆਰ ਆ। ਅਸੀਂ ਚੱਲੇ ਆ ਜੀ ਅੱਜ ਹੇਮਕੁੰਟ ਸਾਹਿਬ ਦਰਸ਼ਨ ਕਰਨ ਵਾਸਤੇ। ਆ ਇੱਧਰ ਆਪਣਾ ਸਾਜੋ ਸਮਾਨ ਸਾਰਾ ਤਿਆਰ ਆ, ਦੋ ਤਿੰਨ ਬੈਗ ਆਪਾਂ ਲਏ ਆ। ਇੱਧਰ ਆਪਣੀ ਸੰਗਤਾਂ ਜੀ, ਮੇਰੀ ਸਿਸਟਰ ਵੀ ਪਹੁੰਚੀ ਹੋਈ ਹੈ। ਆ ਜਵਾਕ ਆ ਸਾਡਾ, ਮੇਰਾ ਭਾਣਜਾ ਏ। ਗੱਡੀ 'ਚ ਆਪਣਾ ਸਮਾਨ ਸਾਰਾ ਆ ਗਿਆ, ਫੁੱਲ ਹੋ ਗਈ ਗੱਡੀ ਸਾਡੀ, ਭਰ ਗਈ ਬਿਲਕੁਲ। ਅੱਜ ਬਾਈ ਜੀ ਅਸੀਂ ਚਾਲੇ ਪਾਣ ਲੱਗੇ ਆ ਜੀ ਹੇਮਕੁੰਟ ਸਾਹਿਬ ਵਾਸਤੇ। ਹੇਮਕੁੰਟ ਸਾਹਿਬ ਦੇ ਦਰਸ਼ਨ ਕਰਾਂਗੇ ਜਾ ਕੇ ਜੀ। ਇੱਧਰ ਸੰਗਤਾਂ ਆ ਗਈਆਂ ਆਪਣੀਆਂ, ਹਰਪ੍ਰੀਤ ਆ ਗਈ, ਕੁਲਤਾਰ ਸਿੰਘ ਆ ਗਿਆ, ਇੱਧਰ ਜੋਤ ਉਹਨਾਂ ਨੇ ਆ ਗਏ। ਅਸੀਂ ਪੰਜ ਜਣੇ ਆ ਗੱਡੀ 'ਚ, ਆਲਟੋ ਲੈ ਕੇ ਚੱਲੇ ਆ ਆਪਣੀ ਤੇ ਦੇਖਦੇ ਆ ਅੱਜ ਦਾ ਸਫ਼ਰ ਕਿਵੇਂ ਦਾ ਰਹਿੰਦਾ ਹੈ। ਠੀਕ ਹੈ ਜੀ, ਬਾਕੀ ਮਿਲਦੇ ਆ ਤੁਹਾਨੂੰ ਰਸਤੇ 'ਚ। ਚੱਲ ਬੋਲੇ ਸੋ ਨਿਹਾਲ।
ਬੋਲੇ ਸਤਿ ਸ੍ਰੀ ਅਕਾਲ। ਸਵੇਰ ਦੇ ਵੱਜੇ ਹੋਏ ਆ 4 ਤੇ ਸਾਰੇ ਹੀ ਸੰਗਤ ਸੁੱਤੀ ਪਈ ਆ। ਸੰਗਤ ਨਹੀਂ, ਸਾਰੇ ਲੋਕ ਸੁੱਤੇ ਪਏ ਆ। ਸੰਗਤ ਨੇ ਚਾਲੇ ਪਾ ਲਏ ਆ ਤੇ ਆ ਦੇਖੋ ਰੋਡ ਬਿਲਕੁਲ ਖਾਲੀ ਪਿਆ ਹੈ, ਸੁੰਨਮਸਾਨ। ਚਲੋ ਜੀ ਫਿਰ ਚੱਲਦੇ ਆ ਆਪਣੇ ਬਾਬੇ ਦੇ ਦਰਬਾਰ ਹੇਮਕੁੰਟ ਸਾਹਿਬ।
ਨਾਉ ਵਡਿਆਈ ਵਿਚਾਰ। ਦੇ ਸਾਬੂਣ ਲਈਐ ਧੋਇ।
ਹੁਣ ਅਸੀਂ ਪਹੁੰਚ ਗਏ ਆ ਜੀ ਨਾਰਾਇਣਗੜ੍ਹ ਤੇ ਸਾਨੂੰ 1.5 ਘੰਟਾ ਹੋ ਗਿਆ ਹੈ ਡਰਾਈਵਿੰਗ ਕਰਦਿਆਂ ਨੂੰ।
ਆਲਮੋਸਟ
ਆਲਮੋਸਟ 1.5 ਘੰਟਾ ਨਹੀਂ ਹੋ ਗਏ, 1.5 ਘੰਟਾ।
ਬਾਈ ਸਨਰਾਈਜ਼ ਬੜਾ ਸੋਹਣਾ ਦਿਖ ਰਿਹਾ ਹੈ ਉਰੇ ਤੋਂ, ਆਏ ਹੋਏ ਨਜ਼ਾਰਾ ਆ ਗਿਆ ਸਵੇਰੇ ਸਵੇਰੇ ਸਨਰਾਈਜ਼ ਦੇਖ ਕੇ। ਤੇ ਆਹ ਖੂਬਸੂਰਤੀ ਜੀ ਰੋਡ ਹੈ ਜੀ, ਸਨਰਾਈਜ਼ ਇੱਧਰਲੇ ਪਾਸੇ। ਤੇ ਆਪਾਂ ਆਪਣੇ ਅੱਧੇ ਕੁ ਰਾਹ 'ਚ ਪਹੁੰਚ ਗਏ, ਕਾਲਾ ਅੰਬ ਪਹੁੰਚ ਗਏ। ਆਹ ਸਾਹਮਣੇ ਗੇਟ ਬਣਿਆ ਹੋਇਆ ਜੀ ਹਿਮਾਚਲ ਪ੍ਰਦੇਸ਼ 'ਚ, ਸਾਡੀ ਐਂਟਰੀ ਹੋ ਗਈ, ਪਹਿਲੀ ਐਂਟਰੀ ਹਿਮਾਚਲ ਪ੍ਰਦੇਸ਼ ਦੀ। ਤੇ ਬੇਨਤੀ ਹੈ ਬਾਈ ਸਾਰੇ ਬਲੌਗ ਜ਼ਰੂਰ ਦੇਖਿਓ, ਆਉਣ ਵਾਲੇ ਬਲੌਗ ਬਹੁਤ ਵਧੀਆ ਹੋਣੇ ਆ, ਬਹੁਤ ਸ਼ਾਨਦਾਰ ਹੋਣੇ ਆ। ਤੇ ਤੁਹਾਨੂੰ ਆਪਣਾ ਸਾਰਾ ਸਫ਼ਰ ਜਿਹੜਾ ਹੈਗਾ ਹੇਮਕੁੰਟ ਸਾਹਿਬ ਦਾ ਉਹ ਦਿਖਾਵਾਂਗੇ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੋ ਜੀ ਅਸੀਂ ਨਾਹਣ ਪਹੁੰਚਣੇ ਵਾਲੇ ਆ ਤੇ ਨਾਹਣ ਪਹੁੰਚ ਕੇ ਸਾਨੂੰ ਆਪਣੇ ਪਿੰਡ ਦਾ ਵੀਰ ਮਿਲਿਆ ਇੱਕ, ਸਾਈਕਲ ਯਾਤਰਾ ਕਰ ਰਿਹਾ ਏ। ਕੀ ਨਾਮ ਹੈ ਆਪਣਾ? ਸੁਰਜੀਤ ਸਿੰਘ। ਆ ਦੇਖੋ ਜੀ ਸਾਈਕਲ ਚੱਕਿਆ ਹੋਇਆ ਹੈ ਤੇ ਝੰਡਾ ਲਾਇਆ ਹੋਇਆ ਏ। ਸੋ ਜੀ ਵੀਰ ਵੱਲੋਂ ਬਹੁਤ ਸੋਹਣਾ ਉਪਰਾਲਾ ਹੈ, ਸਾਈਕਲ ਤੇ ਚੱਲਿਆ ਏ ਵੀਰ ਹਨਾ, 10-15 ਦਿਨ ਲੱਗ ਜਾਣੇ ਆ ਇਹਨੂੰ ਆਉਣ ਜਾਣ ਚ। ਤੇ ਮੈਂ ਵੀ ਇੱਕ ਵਾਰੀ ਸਾਈਕਲ 'ਚ ਸਫ਼ਰ ਕਰਿਆ ਸੀਗਾ, ਬਹੁਤ ਔਖਾ, ਬਹੁਤ ਮੁਸ਼ਕਲ ਸਫ਼ਰ ਹੁੰਦਾ ਵੀਰ, ਬਹੁਤ ਹਿੰਮਤ ਚਾਹੀਦੀ ਹੈ ਤੇ ਵੀਰ ਨੇ ਹਿੰਮਤ ਦਿਖਾਈ ਆ। ਤੇ ਇਸ ਵਾਰੀ ਅਸੀਂ ਚੱਲੇ ਆ ਜੀ ਗੱਡੀ 'ਚ, ਸੰਗਤਾਂ ਸਾਡੀਆਂ ਨਾਲ ਹੈ, ਇੱਕੋ ਉਲਟੀ ਕਰਨ ਵਾਲੀ ਸੰਗਤ ਵੀ ਹੈਗੀ ਹੈ ਵਿੱਚ।
ਤੇ ਇੱਧਰ ਕੁਲਤਾਰ ਸਿੰਘ ਹੈਗਾ।
ਪੰਜਾਬੀ ਚ ਤਾਂ ਜ਼ਿਆਦਾ ਹੁੰਦਾ।
ਹਾਂ, ਇਸ ਵਾਰੀ ਅਸੀਂ ਆਲਟੋ ਲੈ ਕੇ ਚੱਲੇ ਆ ਆਪਣੀ, ਦੇਖੋ ਜੀ। ਤੇ ਠੀਕ ਹੈ ਵੀਰ, ਮਿਲਦੇ ਆ ਫਿਰ ਅੱਗੇ ਜੇ ਮਿਲਿਆ ਕਦੀ ਹੈ, ਆਂਦੇ ਵੇ ਦੇਖੂੰਗਾ ਮਿਲੂ ਤੁਹਾਨੂੰ, ਠੀਕ ਹੈ।
ਕਈ ਕੋਟ ਆਚਾਰ ਵਿਵਹਾਰੇ, ਕਈ ਕੋਟ ਸਿੱਧ ਜਤੀ ਜੋਗੀ, ਕਈ।
ਸੋ ਜੀ ਫਾਈਨਲੀ ਅਸੀਂ ਨਾਹਣ ਤੋਂ ਕ੍ਰਾਸ ਕਰਕੇ ਨਾ ਥੋੜੀ ਜਿਹੀ ਅੱਗੇ ਆਏ ਆ ਤੇ ਲੰਗਰ ਛਕਣ ਲੱਗੇ ਆ। ਉਰੇ ਲੰਗਰ ਲੱਗਿਆ ਹੋਇਆ ਹੈ ਚਾਹ ਪਕੌੜਿਆਂ ਦਾ। ਆ ਸਾਹਮਣੇ ਲੰਗਰ ਲੱਗਿਆ ਹੋਇਆ ਜੀ, ਲੰਗਰ ਛਕਣ ਲੱਗੇ ਆ ਗੁਰੂ ਦਾ। ਸਵੇਰੇ ਕੁਝ ਖਾ ਕੇ ਨਹੀਂ ਆਏ ਸੀਗੇ, ਭੁੱਖ ਜੀ ਲੱਗੀ ਹੋਈ ਆ ਤੇ ਆਸਰਾ ਜਿਹਾ ਹੋ ਜਾਊਗਾ ਥੋੜਾ ਜਿਹਾ। ਹੁਣ ਜੀ ਪਕੌੜਿਆਂ ਦਾ ਲੰਗਰ ਛਕਣ ਲੱਗੇ ਹੋਏ ਆ। ਇੱਧਰ ਹਰਪ੍ਰੀਤ ਹੈ, ਇੱਧਰ ਜੋਤ ਬੈਠੀ ਆ। ਪਕੌੜੇ ਜੀ ਅਸੀਂ ਛਕ ਲਏ ਲੰਗਰ ਆ। ਹਰਪ੍ਰੀਤ ਇਕੱਠੇ ਕਰਦੀ ਫਿਰ ਰਹੀ ਆ ਰਾਹ ਵਾਸਤੇ। ਆ ਦੇਖੋ, ਚਾਹ ਇਹਦੇ ਚ ਕੇਤਲੀ ਚ ਪਈ ਆ ਤੇ ਇੱਧਰ ਆਪਾਂ ਪਕੌੜੇ ਵੀ ਰਾਹ ਵਾਸਤੇ ਵੀ ਰੱਖ ਲਏ ਥੋੜੇ ਜਿਹੇ। ਤੇ ਹੁਣ ਚੱਲਦੇ ਆ ਜੀ ਆਪਾਂ ਆਪਣਾ ਅਗਲਾ ਸਫ਼ਰ ਕਰਦੇ ਆ ਜੀ। ਆ ਸਾਡੇ ਨਾਲ ਜੀ ਹਰਪ੍ਰੀਤ ਬੈਠੀ ਆ, ਦੇਖੋ ਪਕੌੜਿਆਂ ਦੀ ਪਲੇਟਾਂ ਇਹਨੇ ਕਿੰਨੀਆਂ ਸਜਾ ਲਈਆਂ। ਆ ਪਕੌੜੇ ਪਕੌੜੇ ਬਹੁਤ ਖਾਂਦੀ ਐ ਜੀ ਚੀਜ਼ਾਂ।
ਮੈਂ ਕਿੱਥੇ ਖਾਂਦੀ, ਮੈਂ ਤੁਹਾਡੇ ਵਾਸਤੇ ਕਰ ਰਹੀ ਹਾਂ ਇਕੱਠੇ।
ਸੋ ਬਾਈ ਜੀ ਟਾਈਮ ਹੋ ਗਿਆ ਜੀ 7:45 ਵਜੇ ਦਾ ਤੇ ਆਪਾਂ ਪੌਂਟਾ ਸਾਹਿਬ ਪਹੁੰਚ ਗਏ ਫਾਈਨਲੀ।
ਆਸਾ ਸਿਮਰੋ ਗੋਬਿੰਦ, ਮਨ ਅੰਤਰ ਪ੍ਰੀਤ ਕਰੈ ਚਿੰਦ।
ਤੇ ਅਸੀਂ ਰੁਕਣਾ ਨਹੀਂ ਉਰੇ, ਆਪਾਂ ਸਿੱਧਾ ਜਾਣਾ ਅਸੀਂ ਰਿਸ਼ੀਕੇਸ਼।
ਆਸ ਅਨ ਟੁਟਿਆ ਦੋਖ ਰੰਗ, ਸੰਤ ਜਨਾ ਕੀ ਧੂਰ ਮਨ ਅੰਗ।
ਅੱਜ ਦੀ ਸਟੇ ਜਿਹੜੀ ਹੈ ਰਿਸ਼ੀਕੇਸ਼ ਜਾ ਕੇ ਕਰਾਂਗੇ ਆਪਾਂ।
ਆਪ ਛੋੜ ਬੇਨਤੀ ਕਰੋ, ਬਿਨ ਅੰਮ੍ਰਿਤ ਰਸ ਪੀਓ।
ਇਹ ਹੈ ਜੀ ਪੌਂਟਾ ਸਾਹਿਬ ਦਾ ਗੇਟ।
ਨਾਰਾਇਣ ਏਕ
ਲਓ ਜੀ, ਅਸੀਂ ਹੁਣ ਐਂਟਰ ਹੋਣ ਲੱਗੇ ਆ ਉੱਤਰਾਖੰਡ। ਇਹ ਆ ਗਿਆ ਉੱਤਰਾਖੰਡ ਦਾ ਗੇਟ।
ਸਾਧ ਸਾਧ।
ਉਹ ਹੈ ਜੀ ਪੌਂਟਾ ਸਾਹਿਬ ਦਾ ਗੁਰਦੁਆਰਾ। ਅਸੀਂ ਆਂਦੇ ਵੇ ਦਰਸ਼ਨ ਕਰਾਂਗੇ। ਸਾਧ ਸੰਗਤ ਜੀ ਸੌਂ ਵੀ ਗਈ ਤੇ ਮੇਰੀ ਐਨਕਾਂ ਦੇਖ ਕੇ ਤੁਹਾਨੂੰ ਪਤਾ ਚੱਲ ਗਿਆ ਹੋਣਾ ਵੀ ਧੁੱਪ ਆ ਗਈ।
ਹੈਂ
ਹੁਣ ਅਸੀਂ ਧੁੱਪ ਤੇ ਆ ਵਾਲੀ ਮੈਂ ਪ੍ਰੋਟੈਕਸ਼ਨ ਵੀ ਕਰ ਲਈ ਹੈ ਤੇ ਹੁਣ ਅਸੀਂ ਦੇਹਰਾਦੂਨ ਪਹੁੰਚਣੇ ਵਾਲੇ ਆ।
ਹੁਣ ਜੀ ਅਸੀਂ ਥੋੜੀ ਦੇਰ ਵਾਸਤੇ ਗੱਡੀ ਰੋਕੀ ਆ ਹਰਪ੍ਰੀਤ ਵਾਸਤੇ, ਕਿਉਂਕਿ ਹਰਪ੍ਰੀਤ ਨੇ ਨਾਰੀਅਲ ਪਾਣੀ ਪੀਣਾ ਸੀਗਾ, ਉਹਨੂੰ ਥਿਆ ਲੱਗੀ ਹੋਈ ਹੈ ਬਹੁਤ ਜ਼ਿਆਦਾ।
ਮੈਨੂੰ ਧੱਕੇ ਦੇ ਬਦਨਾਮ ਹਰੇਕ ਜਗ੍ਹਾ।
ਤੈਨੂੰ ਬਦਨਾਮ ਨਹੀਂ ਕਰ ਰਹੇ, ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ ਪ੍ਰਤੱਖ ਪ੍ਰਮਾਣ ਹੈਗਾ, ਹੈਨਾ। ਅਸੀਂ ਕੁਝ ਵੀ ਨਹੀਂ ਖਾਇਆ ਪੀਆ ਹਾਲੀ।
ਇਹ ਖਾ ਪੀ ਕੇ ਬਹਿ ਗਏ, ਮੈਂ ਨਹੀਂ ਖਾਂਦੀ ਪੀਂਦੀ ਬਈ ਬਾਹਰਲਾ ਕਿਆ ਬਣਾਏ।
ਕਿਆ ਅਸੀਂ ਕਿਆ ਖਾਇਆ। ਸੋ ਜੀ ਅਸੀਂ ਲਾ ਲਈਆਂ ਹੁਣ ਐਨਕਾਂ, ਕਿਉਂਕਿ ਧੁੱਪ ਨਿਕਲ ਗਈ ਤੇ ਗਰਮੀ ਲੱਗਣ ਲੱਗ ਗਈ। ਤੇ ਅਸੀਂ ਫਿਲਹਾਲ ਫਸੇ ਹੋਏ ਆ ਜੀ ਦੇਹਰਾਦੂਨ ਦੇ ਜਾਮ ਵਿੱਚ। ਆ ਦੇਖੋ ਦੋਨੇ ਪਾਸੇ ਟ੍ਰੈਫਿਕ ਹੀ ਟ੍ਰੈਫਿਕ ਆ, ਗੱਡੀਆਂ ਹੀ ਗੱਡੀਆਂ ਖੜੀਆਂ, ਸਾਡੀ ਗੱਡੀ ਪਿੱਛੇ ਫਸੀ ਹੋਈ ਹੈ। ਸੋ ਜੀ ਹਰਪ੍ਰੀਤ ਨੇ ਹੁਣ ਪਕੌੜੇ ਖੋਲੇ ਜੀ, ਪਕੌੜਿਆਂ ਦੀ ਦੁਕਾਨ ਤੇ ਪਕੌੜੇ ਖਾਣ ਲੱਗੀ ਹੈ ਜੀ। ਹੁਣ ਦੇਖ ਲਓ ਇੱਧਰ ਵੀ ਸਾਰੇ ਜਣੇ ਸਨੈਕਸ ਟਾਈਮ ਆ, ਹੁਣ ਸਨੈਕਸ ਖਾ ਰਹੇ ਆ। ਜਦ ਤੱਕ ਅਸੀਂ ਜਾਮ 'ਚ ਫਸੇ ਹੋਏ ਆ, ਆਪਣੀ ਪੇਟ ਪੂਜਾ ਕਰਨ ਲੱਗੇ ਹੋਏ ਆ ਸਾਰੇ ਜਣੇ। ਤੇ ਮੈਂ ਵਿਚਾਰਾ ਗੱਡੀ ਚਲਾ ਰਿਹਾ, ਫਿਲਹਾਲ ਕੁਝ ਵੀ ਨਹੀਂ ਖਾ ਸਕਦਾ।
ਆਹੋ ਓਹੋ,
ਤੇ ਮੈਂ ਐਨਕਾਂ ਲਾਈਆਂ ਹੋਈਆਂ ਜੀ, ਐਨਕਾਂ ਬਹੁਤ ਸੋਹਣੀਆਂ ਲੱਗ ਰਹੀਆਂ ਮੇਰੇ ਉੱਪਰ।
ਇੱਧਰ ਹਰਪ੍ਰੀਤ ਨੇ ਵੀ ਲਾਈਆਂ ਹੋਈਆਂ ਐਨਕਾਂ ਜੀ।
ਮੇਰੇ ਉੱਪਰ ਵੀ ਬਹੁਤ ਸੋਹਣੀਆਂ ਲੱਗਦੀਆਂ।
ਹਾਂ, ਐਨਕ ਜੱਚਦੀ ਬਹੁਤ ਆ, ਲਾ ਕੇ ਰੱਖਣੀ ਚਾਹੀਦੀ ਆ ਹਰੇਕ ਜਣੇ ਨੂੰ ਐਨਕ। ਸੋ ਜੀ ਫਿਲਹਾਲ ਅਸੀਂ ਪਹੁੰਚੇ ਹੋਏ ਹਾਂ ਡੋਈ ਵਾਲਾ ਤੇ ਉਰੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਉਰੇ ਆਪਾਂ ਥੋੜੀ ਜਿਹੀ ਦੇਰ ਸਟੇ ਕਰਾਂਗੇ, ਲੰਗਰ ਪਾਣੀ ਪ੍ਰਸ਼ਾਦਾ ਛਕਾਂਗੇ ਉਰੇ ਤੇ ਰੈਸਟ ਕਰਨ ਨੂੰ ਥਾਂ ਬਣੀ ਹੋਈ ਹੈ, ਰੈਸਟ ਕਰਾਂਗੇ। ਠੀਕ ਹੈ ਜੀ। 10:20 ਹੋਏ ਆ ਤੇ ਆਪਾਂ ਗੁਰਦੁਆਰਾ ਸਾਹਿਬ ਰੁਕੇ ਹੋਏ ਆ ਡੋਈ ਵਾਲਾ। ਅਸੀਂ ਹੁਣ ਚਾਵਲ ਛਕਣ ਲੱਗੇ ਆ ਜੀ, ਚਾਵਲ ਦੇ ਨਾਲ ਕੜੀ ਹੈ ਲੰਗਰ ਦੇ ਵਿੱਚ। ਸੋ ਜੀ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਅਸੀਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਆਏ ਹੋਏ ਆ। ਇਹ ਦਰਬਾਰ ਸਾਹਿਬ ਡੋਈ ਵਾਲਾ 'ਚ ਬਣਿਆ ਹੋਇਆ ਹੈ। ਰਿਸ਼ੀਕੇਸ਼ ਤੋਂ 20 ਕਿਲੋਮੀਟਰ ਪਹਿਲਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਇਹ ਸਥਾਨ ਡੋਈ ਵਾਲਾ ਦੇ ਅੰਦਰ। ਤੁਸੀਂ ਜੇ ਯਾਤਰਾ ਕਰ ਰਹੇ ਹੋ ਤੇ ਉਰੇ ਆ ਕੇ ਰੈਸਟ ਕਰ ਸਕਦੇ ਹੋ, ਲੰਗਰ ਪ੍ਰਸ਼ਾਦਾ ਛਕ ਸਕਦੇ ਹੋ। ਉਸ ਤੋਂ ਬਾਅਦ ਉਰੇ ਤੋਂ ਆਪਣੀ ਯਾਤਰਾ ਜਿਹੜੀ ਹੈ ਉਹ ਕੰਟੀਨਿਊ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਅੱਜ ਦੀ ਸਟੇ ਰਿਸ਼ੀਕੇਸ਼ ਕਰਾਂਗੇ।
ਉਹ ਸਾਹਮਣੇ ਆ ਗਏ ਜੀ ਪਹਾੜ ਹੈ ਤੇ ਕੱਲ ਦਾ ਸਫ਼ਰ ਸਾਡਾ ਪਹਾੜਾਂ ਵਿੱਚ ਹੈ। ਫਿਲਹਾਲ ਅਸੀਂ ਪਹਾੜਾਂ ਤੇ ਇੱਧਰ ਇੱਧਰ ਰਹਿਣਾ, ਕੱਲ ਨੂੰ ਸਟਾਰਟਿੰਗ ਪਹਾੜਾਂ ਤੇ ਹੋਣੀ ਆ। ਤੇ ਮੈਂ ਕਰਵਾਇਆ ਗੰਨੇ ਦਾ ਰਸ, ਬਾਕੀ ਇੱਧਰ ਜਨਾਬ ਪੀਣ ਲੱਗੇ ਹੋਏ ਆ ਸਕੰਜਵੀ।
ਸੋ ਜੀ ਫਿਲਹਾਲ ਅਸੀਂ ਹੁਣ ਸਕੰਜਵੀਆਂ ਪੀਣ ਵਾਸਤੇ ਰੁਕੇ ਆ ਤੇ ਇੱਧਰ ਹਰਪ੍ਰੀਤ ਉਹਨਾਂ ਨੇ ਗੰਨੇ ਦਾ ਜੂਸ ਪੀ ਰਹੇ ਆ ਤੇ ਅਸੀਂ ਸਕੰਜਵੀਆਂ ਪੀ ਰਹੇ ਆ।
ਚਲੋ ਜੀ ਹੁਣ ਚੱਲਦੇ ਆਂ ਜੀ ਰਿਸ਼ੀਕੇਸ਼ ਦੇ ਗੁਰਦੁਆਰਾ ਸਾਹਿਬ। ਤੇ ਸਾਡੀ ਐਂਟਰੀ ਰਿਸ਼ੀਕੇਸ਼ 'ਚ ਹੋ ਚੁੱਕੀ ਆ। ਤਕਰੀਬਨ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਰਿਸ਼ੀਕੇਸ਼ 'ਚ ਫਸਿਆਂ ਨੂੰ ਤੇ ਜਾਮ ਬਹੁਤ ਹੈ। ਗੁਰਦੁਆਰਾ ਸਿਰਫ 2 ਪੈਰ ਦੀ ਦੂਰੀ ਤੇ ਹੈ, ਅਸੀਂ ਤੁਰ ਕੇ 5 ਮਿੰਟ 'ਚ ਜਾ ਸਕਦੇ ਹਾਂ, 5 ਮਿੰਟ ਵੀ ਨਹੀਂ ਲੱਗਣੇ। ਬਟ ਸਾਨੂੰ ਗੱਡੀ ਲੈ ਕੇ ਜਾਣੀ ਆ ਬਈ, ਇਸ ਕਰਕੇ ਸਾਨੂੰ ਟ੍ਰੈਫਿਕ 'ਚ ਝੁੰਝੜੇ ਪੈਣਾ।
ਸੋ ਜੀ ਫਾਈਨਲੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਆਹ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਹੈ, ਲੜੀਆਂ ਲੁੜੀਆਂ ਕਰੀਆਂ ਹੋਈਆਂ। ਤੇ ਆਪਾਂ ਹੁਣ ਪਾਰਕਿੰਗ ਲੱਭ ਲੈਂਦੇ ਆ ਜੀ ਸਭ ਤੋਂ ਪਹਿਲਾਂ, ਬਾਅਦ ਚ ਫਿਰ ਰਿਸ਼ੀਕੇਸ਼ ਘੁੰਮਾਂਗੇ। ਸਾਡੇ ਕੋਲ ਟਾਈਮ ਬਹੁਤ ਪਿਆ ਹਲੇ, 12 ਕੁ ਵਜੇ ਆ ਮੇਰੇ ਖਿਆਲ ਤੋਂ ਹਲੇ ਦੁਪਹਿਰ ਦੇ। ਆ ਇਸ ਟਾਈਮ ਜੀ ਅਸੀਂ ਆ ਪਾਸ ਬਣਾਉਣ ਲੱਗੇ ਹੋਏ ਆ, ਜਿਹੜੀ ਰਜਿਸਟ੍ਰੇਸ਼ਨ ਹੁੰਦੀ ਹੈ ਨਾ ਯਾਤਰਾ ਕਰਨ ਵਾਸਤੇ। ਤੇ ਆ ਸਾਹਮਣੇ ਲਾਈਨ ਲੱਗੀ ਹੋਈ ਆ ਤੇ ਆਪਾਂ ਆਪਣੀ ਰਜਿਸਟ੍ਰੇਸ਼ਨ ਕਰਵਾ ਲਈ, ਆਪਣੇ ਪਾਸ ਲੈ ਲਏ। ਤੇ ਹੁਣ ਥੋੜੀ ਦੇਰ ਰੈਸਟ ਕਰਾਂਗੇ ਕਿਉਂਕਿ ਧੁੱਪ ਬਹੁਤ ਜ਼ਿਆਦਾ ਹੈ, ਗਰਮੀ ਬਹੁਤ ਜ਼ਿਆਦਾ। ਆਪਾਂ ਹੁਣ ਰੂਮ ਦੇਖਣ ਚੱਲੇ ਆਂ ਜੀ ਉੱਪਰਲੇ ਪਾਸੇ, ਆ ਜਿਹੜੇ ਰੂਮ ਬਣੇ ਹੋਏ ਆ ਨਾ। ਸੋ ਜੀ ਹੁਣ ਅਸੀਂ ਕਰਨ ਲੱਗੇ ਆ ਜੀ ਰੈਸਟ। ਆਹ ਕਾਮਨ ਹਾਲ ਬਣਿਆ ਹੋਇਆ ਇੱਕ, ਉਰੇ ਸਾਰੀ ਸੰਗਤ ਉਰੇ ਗੱਦੇ ਵਿਛਾ ਕੇ ਹਾਲ 'ਚ ਉਰੇ ਪਏ ਆ, ਸਾਰੇ ਜਣੇ ਰੈਸਟ ਕਰ ਰਹੇ ਆ ਸੰਗਤਾਂ। ਇਸ ਟਾਈਮ ਮੈਂ ਬਾਲਕਨੀ 'ਚ ਖੜਿਆ ਏ, ਜਿਹੜਾ ਮੇਰਾ ਹਾਲ ਹੈ, ਤੇ ਉਰੇ ਤੋਂ ਵਿਊ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ। ਸਾਹਮਣੇ ਸਰਾਵਾਂ ਬਣੀਆਂ ਹੋਈਆਂ ਏ, ਇਹ ਸ਼ੈੱਡ ਬਣਿਆ ਹੋਇਆ ਯਾਤਰੀਆਂ ਵਾਸਤੇ ਆਰਾਮ ਕਰਨ ਵਾਸਤੇ, ਤੇ ਇੱਧਰਲੇ ਪਾਸੇ ਸਰੋਵਰ ਤੇ ਸਰਾਵਾਂ, ਬਹੁਤ ਦੂਰ ਤੱਕ ਫੈਲਿਆ ਹੋਇਆ ਗੁਰਦੁਆਰਾ ਸਾਹਿਬ ਦਾ ਖੇਤਰ ਤੇ ਉੱਧਰਲੇ ਪਾਸੇ ਪਹਾੜ। ਸ਼ਾਮ ਦੇ 6 ਵਜੇ ਹੋਏ ਆ ਜੀ ਤੇ ਸੰਗਤ ਬਹੁਤ ਭਾਰੀ ਮਾਤਰਾ 'ਚ ਪਹੁੰਚੀ ਹੋਈ ਆ ਗੁਰਦੁਆਰਾ ਸਾਹਿਬ 'ਚ।
ਜਿਉਂ-ਜਿਉਂ ਸ਼ਾਮ ਹੋ ਰਹੀ ਹੈ, ਸੰਗਤ ਹੋਰ ਵੀ ਵੱਧ ਰਹੀ ਹੈ ਗੁਰਦੁਆਰਾ ਸਾਹਿਬ 'ਚ। ਤੇ ਹਰਪ੍ਰੀਤ ਉਹਨੇ ਅੰਦਰ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਗਏ ਹੋਏ ਸੀਗੇ। ਆ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਦੇਖੋ ਜੀ, ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ ਯਾਰ ਰਿਸ਼ੀਕੇਸ਼ 'ਚ। ਜੇ ਤੁਸੀਂ ਇੱਕ ਵਾਰੀ ਰਿਸ਼ੀਕੇਸ਼ ਦੀ ਟ੍ਰੈਫਿਕ 'ਚ ਫਸ ਗਏ ਨਾ, ਉਹ ਤੋਂ ਬਾਅਦ 2-3 ਘੰਟੇ ਦਾ ਬਸ ਭੁੱਲ ਜਾਓ ਵੀ ਤੁਸੀਂ ਨਿਕਲ ਜਾਓਗੇ ਟ੍ਰੈਫਿਕ 'ਚੋਂ। ਬਹੁਤ ਬੁਰਾ ਹਾਲ ਹੈ ਟ੍ਰੈਫਿਕ ਦਾ। ਤੇ ਹੈ ਵੀ ਇਹ ਸੀਜ਼ਨ ਦੇ ਦਿਨ ਹੈ ਤੇ ਯਾਤਰਾ ਚੱਲ ਰਹੀ ਹੈ, ਚਾਰ ਧਾਮਾਂ ਦੀ ਯਾਤਰਾ ਚੱਲ ਰਹੀ ਹੈ, ਜੂਨ ਦੀਆਂ ਛੁੱਟੀਆਂ ਵੀ ਚੱਲ ਰਹੀ ਹੈ ਤੇ ਸਾਰੇ ਯਾਤਰੀ ਅੱਜ ਕੱਲ੍ਹ ਇੱਧਰ ਆਏ ਹੋਏ ਆ। ਸ਼ਾਮ ਦਾ ਟਾਈਮ ਹੋਇਆ ਵਾ ਤੇ ਆਪਾਂ ਹੁਣ ਰਿਸ਼ੀਕੇਸ਼ ਐਕਸਪਲੋਰ ਕਰਨ ਆਏ ਹੋਏ ਆ। ਰਿਸ਼ੀਕੇਸ਼ ਦੀਆਂ ਗਲੀਆਂ 'ਚ ਘੁੰਮ ਰਹੇ ਆ ਤੇ ਗੰਗਾ ਦੇ ਕਿਨਾਰੇ ਚੱਲਦੇ ਆ ਹੁਣ ਗੰਗਾ ਘਾਟ 'ਚ, ਉਹ ਦੇਖਦੇ ਆ ਮਾਹੌਲ ਉੱਥੇ ਦਾ। ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਗੰਗਾ ਘਾਟ ਤੇ ਔਰ ਇਹ ਲੋਕ ਸੈਰ ਕਰਨ ਲੱਗੇ ਹੋਏ ਆ ਦੇਖੋ। ਤੇ ਇੱਧਰਲੇ ਪਾਸੇ ਸਾਹਮਣੇ ਗੰਗਾ ਨਦੀ ਵਗ ਰਹੀ ਹੈ ਬਹੁਤ ਸ਼ਾਨ ਦੇ ਨਾਲ, ਬਹੁਤ ਸੋਹਣਾ ਵਿਊ। ਹੁਣ ਅਸੀਂ ਗੰਗਾ ਦੇ ਬਿਲਕੁਲ ਨੇੜੇ ਆ ਗਏ। ਆ ਦੇਖੋ, ਉਰੇ ਗੰਗਾ ਦਾ ਤੱਟ ਬਣਿਆ ਹੋਇਆ, ਲੋਕ ਬੈਠੇ ਆ ਗੰਗਾ ਦੇ ਕਿਨਾਰੇ ਤੇ। ਤੇ ਉਰੇ ਬਾਈ ਆਰਤੀ ਵੀ ਹੁੰਦੀ ਹੈ ਗੰਗਾ ਦੀ। ਆਏ ਹਾਏ ਯਾਰ, ਬਹੁਤ ਖੂਬਸੂਰਤ ਨਜ਼ਾਰਾ, ਬਹੁਤ ਸੋਹਣਾ ਮਾਹੌਲ ਹੈ। ਇੱਧਰਲੇ ਪਾਸੇ ਦੀਵਾਰ ਤੇ ਵੀ ਬੜੀ ਸੋਹਣੀ ਚਿੱਤਰਕਾਰੀ ਕਰੀ ਹੋਈ ਹੈ ਸਾਰੀ ਦੀਵਾਰ ਪਰ। ਆਪਾਂ ਜਦੋਂ ਕਿਤੇ ਵੀ ਯਾਤਰਾ ਕਰਦੇ ਹਾਂ, ਕਿਸੇ ਤੀਰਥ ਸਥਾਨ ਤੇ ਜਾਂਦੇ ਆ ਨਾ, ਸਾਨੂੰ ਉੱਥੇ ਦਾ ਕਲਚਰ ਜ਼ਰੂਰ ਦੇਖਣਾ ਚਾਹੀਦਾ, ਉੱਥੇ ਦਾ ਆਲਾ ਦੁਆਲਾ ਜਿਹੜਾ ਹੈਗਾ, ਉੱਥੇ ਦੇ ਲੋਕ, ਇਹ ਚੀਜ਼ਾਂ ਜ਼ਰੂਰ ਐਕਸਪਲੋਰ ਕਰਨੀਆਂ ਚਾਹੀਦੀਆਂ ਸਾਨੂੰ। ਤੇ ਹੁਣ ਅਸੀਂ ਉਰੇ ਥੋੜ੍ਹਾ ਜਿਹਾ ਫਨ ਸ਼ਨ ਕਰਨ ਆਏ ਹੋਏ ਆ ਗੰਗਾ ਦੇ ਕਿਨਾਰੇ 'ਚ।
ਹੋ ਗਏ ਪੈਰ।
ਲਓ ਜੀ, ਆਪਾਂ ਵਾਟਰ ਕ੍ਰੋਸਿੰਗ ਕਰਕੇ ਔਰੇ ਪਹੁੰਚ ਗਏ। ਹਰਪ੍ਰੀਤ ਦੇ ਕੱਪੜੇ ਭਿੱਜ ਗਏ। ਹਰਪ੍ਰੀਤ ਫਸਟ ਟਾਈਮ ਕਿਸੇ ਨਦੀ 'ਚ ਵੜੀ ਆ, ਉਹ ਵੀ ਇੰਨੀ ਬੜੀ ਨਦੀ, ਪਵਿੱਤਰ ਨਦੀ ਗੰਗਾ ਨਦੀ।
ਮੈਂ ਆਪਣੇ ਨਾ ਡਰ ਨੂੰ ਜਿੱਤਿਆ ਅੱਜ। ਮੈਨੂੰ ਪਾਣੀ ਤੇ ਬਹੁਤ ਡਰ ਲੱਗਦਾ ਹੈ, ਮੈਂ ਪਾਣੀ ਦੇ ਵਿੱਚ ਨਹੀਂ ਕਦੇ ਜਾ ਸਕਦੀ।
ਹਰਪ੍ਰੀਤ ਪਾਣੀ ਤੋਂ ਬਹੁਤ ਡਰਦੀ ਆ ਤੇ ਮੈਂ ਹੈਲਪ ਕਰੀ ਹੈ ਹਰਪ੍ਰੀਤ ਦੀ ਉਹ ਉੱਥੇ ਤੋਂ ਲੈ ਕੇ ਉਰੇ ਤੱਕ ਆਉਣ ਵਾਸਤੇ। ਤੇ ਆ ਗੰਗਾ ਦਾ ਬਹਾਵ ਅਲੱਗ ਹੌਲੀ ਰਿਹਾ ਪਰ ਹੈ ਤੇਜ਼ ਹੈ, ਕ੍ਰਾਸ ਕਰਨਾ ਔਖਾ ਹੈ। ਮੈਂ ਪਹਿਲੀ ਵਾਰੀ ਅੱਜ ਗੰਗਾ 'ਚ ਐਂਟਰ ਹੋਇਆ ਜੀ, ਆ ਐਨੀ ਅੰਦਰ ਤੱਕ ਅਸੀਂ ਪਹਿਲੀ ਵਾਰੀ ਆਏ ਆ। ਸੋ ਬਾਈ ਜੀ, ਗੰਗਾ 'ਚ ਜਾ ਕੇ ਨਾ ਅੱਜ ਆਨੰਦ ਆ ਗਿਆ। ਮੈਂ ਪਹਿਲੀ ਵਾਰੀ ਅੱਜ ਅੰਦਰ ਇੰਨੀ ਅੰਦਰ ਤੱਕ ਗਿਆ ਏ।
ਮੈਂ ਵੀ ਪਹਿਲੀ ਵਾਰੀ।
ਤੇ ਹਰਪ੍ਰੀਤ ਦਾ ਫੋਬੀਆ ਹੈ ਵੈਸੇ ਵੀ ਪਾਣੀ ਦਾ, ਪਾਣੀ ਤੋਂ ਬਹੁਤ ਡਰਦੀ ਹੈ ਇਹ, ਪਰ ਮੈਂ ਇਹਨੂੰ ਲੈ ਕੇ ਚਲਾ ਗਿਆ ਫਿਰ ਵੀ ਅੰਦਰ।
ਹਾਂ, ਸੱਚੀ ਗੱਲ ਹੈ। ਇਹ ਤੁਹਾਡੀ ਵਜ੍ਹਾ ਤੇ ਐਕਸਪੀਰੀਅੰਸ ਹੋ ਰਿਹਾ ਵਲੌਗ ਕਰਕੇ।
ਆ ਜਿਹੜਾ ਇਸ ਟਾਈਮ ਤੁਸੀਂ ਫਰੇਮ 'ਚ ਬ੍ਰਿਜ ਦੇਖ ਰਹੇ ਹੋ, ਇਹਦਾ ਨਾਮ ਜੀ ਜਾਨਕੀ ਸੇਤੂ ਬ੍ਰਿਜ ਆ। ਉਹ ਸਾਹਮਣੇ ਹਨੂਮਾਨ ਜੀ ਦੀ ਬਹੁਤ ਸੋਹਣੀ ਪੇਂਟਿੰਗ ਬਣੀ ਹੋਈ ਆ ਦੀਵਾਰ ਤੇ। ਇੱਥੇ ਬਾਈ ਬਹੁਤ ਸਾਰੇ ਲੋਕ ਆਏ ਹੋਏ ਆ, ਯਾਤਰੂ ਬਹੁਤ ਸਾਰੇ ਆ ਤੇ ਗੰਗਾ 'ਚ ਇਸ਼ਨਾਨ ਕਰਨ ਲੱਗੇ ਹੋਏ ਆ। ਹੁਣ ਅਸੀਂ ਡਿਸਾਈਡ ਕਰਿਆ ਵੀ ਆਪਾਂ ਇਹ ਰਸਤੇ ਤੋਂ ਜਾ ਕੇ ਨਾ ਉਹ ਰਾਮ ਝੂਲਾ ਬਣਿਆ ਹੋਇਆ, ਉਹ ਕ੍ਰਾਸ ਕਰਕੇ ਪਰਲੇ ਪਾਸੇ ਤੋਂ ਘੁੰਮ ਕੇ ਆਹ ਸਾਰਾ ਏਰੀਆ ਐਕਸਪਲੋਰ ਕਰਾਂਗੇ ਤੇ ਆਹ ਬ੍ਰਿਜ ਤੋਂ ਚੜ੍ਹ ਕੇ ਇੱਧਰਲੇ ਪਾਸੇ ਆਉਂਗੇ। ਬਾਈ ਆਹ ਸਾਹਮਣੇ ਦੇਖੋ, ਲੋਕ ਵੀ ਰਾਫਟਿੰਗ ਵਗੈਰਾ ਕਰ ਰਹੇ ਆ ਯਾਰ। ਉਹ ਦੇਖੋ, ਰਾਫਟਿੰਗ ਵਾਲੇ ਬੰਦੇ ਆ ਗਏ।
ਰਾਫਟਿੰਗ ਵਾਲੀ ਗੱਡੀਆਂ ਦਾ ਹਜੂਮ ਲੱਗਿਆ ਪਿਆ ਉਰੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਹੁਣ ਆਪਾਂ ਬਣਵਾਉਣ ਲੱਗੇ ਹਾਂ ਜੀ ਮੈਗੀ ਬਾਈ ਹੋਰਾਂ ਕੋਲੋਂ, ਤੇ ਹੁਣ ਮੈਗੀ ਖਾਵਾਂਗੇ ਅਸੀਂ। ਆਹ ਉਰੇ ਦੇਖੋ ਯਾਰ, ਹੁਣ ਈਵਨਿੰਗ 'ਚ ਆਹ ਸਾਰੇ ਮੈਗੀ ਪੁਆਇੰਟ ਬਣੇ ਹੋਏ ਆ। Maggi point, Maggi point, Maggi point, Maggi point. ਉਹ ਦੇਖੋ ਯਾਰ ਸਿਰੇ ਤੱਕ। ਉਹ ਉਧਰ ਰਾਫਟਿੰਗ ਵਾਲੀਆਂ ਗੱਡੀਆਂ ਖੜੀਆਂ ਏ। ਈਵਨਿੰਗ 'ਚ ਯਾਰ ਕਿਆ ਮਸਤ ਵਿਊ ਆ ਰਿਹਾ ਯਾਰ। ਆ ਯਾਰ ਬਾਈ ਰਾਫਟਿੰਗ ਕਰਕੇ ਆਇਆ, ਇਹਦੇ ਨੋਟ ਦੇਖੋ ਯਾਰ, ਸਾਰੇ ਗਿੱਲੇ ਹੋ ਗਏ ਬਾਈ। भाई, कहाँ से आए हो आप लोग? आगरा से। चार धाम यात्रा करने आए हो या स्पेशल ऋषिकेश?
नहीं, ऋषिकेश। राफ्टिंग करने गए थे, राफ्टिंग में इनके नोट भीग गए सारे।
ਤੈਨੂੰ ਤਾਂ ਬਹੁਤ ਮਹਿੰਗੀ ਪੈ ਗਈ ਫਿਰ ਰਾਫਟਿੰਗ, ਬੜੀ ਮਹਿੰਗੀ ਪੈ ਗਈ ਤੈਨੂੰ ਤਾਂ ਬਾਈ।
क्योंकि एक जने के तो 20,000 निकल गए हमारे।
अच्छा।
थैली बनी हुई थी।
हाँ।
वो बह गई वो।
20,000 बह गई? किसकी?
जो हमारे संग बगल में रहा।
ਯਾਰ, ਨੋਟ ਲੈ ਕੇ ਨਹੀਂ ਜਾਣੇ ਚਾਹੀਦੇ, ਫਿਰ ਪਕੜਾ ਦੇਣੇ ਸੀਗੇ ਕਿਸੇ ਨੂੰ।
मैं तो अपने कहना ताला लगा के गया था, कहना चार बार चेक कर रहा था कूद कूद करके गड्डी है कि नहीं।
ਚਲੋ ਠੀਕ ਹੈ, thank you so much Bhai. Thank you ਯਾਰ। ਆ ਬਾਈ ਕੁਲਤਾਰ ਆਪਣਾ ਦੇਖੋ ਬਾਰਗੇਨਿੰਗ ਕਰਨ ਲੱਗਿਆ ਹੋਇਆ ਰਾਫਟਿੰਗ ਵਾਲੇ ਐਂਗਲ। ਬਾਈ ਆਪਣੀ ਮੈਗੀ ਆ ਗਈ ਹੈ ਜੀ। ਇੱਧਰ ਸਾਰੇ ਜਣੇ ਮੈਗੀ ਖਾਣ ਲੱਗੇ ਹੋਏ ਆ ਤੇ ਇੱਧਰ ਜੋਤ ਉਹਨਾਂ ਨੇ ਵੀ ਮੈਗੀ ਖਾ ਰਹੇ ਆ। ਤੇ ਬਾਈ ਈਵਨਿੰਗ ਦਾ ਮਾਹੌਲ ਬਹੁਤ ਸੋਹਣਾ ਹੈ ਬਾਹਰ ਦਾ, ਦੇਖੋ ਯਾਰ ਨਜ਼ਾਰਾ। ਓਏ ਹੋਏ, ਓਏ ਹੋਏ। ਬਾਈ ਘੁੰਮਦੇ ਘੁੰਮਦੇ ਹੁਣ ਅਸੀਂ ਮਾਰਕੀਟ 'ਚ ਆ ਗਏ, ਜਿਹੜੀ ਅੰਦਰਲੀ ਮਾਰਕੀਟ ਹੈ ਨਾ ਰਿਸ਼ੀਕੇਸ਼ ਦੀ। ਹਰਪ੍ਰੀਤ ਨੂੰ ਅੱਜ ਮੈਂ ਕੁਝ ਵੀ ਨਹੀਂ ਲੈਣ ਦੇਣਾ, ਅੱਜ ਮੈਂ ਖਰਚਾ ਕੋਈ ਨਹੀਂ ਹੋਣ ਦਿਆ।
ਕਰਕੇ ਨਾ ਫੜਿਆ ਵਾ ਅੱਜ, ਕੈਚ ਕਰਿਆ ਵਾ ਵੀ ਕੁਛ ਨਾ ਲੈਣ ਦੇਣਾ ਇਹਨੂੰ।
ਸੋ ਜੀ ਫਾਈਨਲੀ ਅਸੀਂ ਘੁੰਮਦੇ ਘੁੰਮਦੇ ਆ ਰਾਮ ਝੂਲੇ 'ਚ ਪਹੁੰਚ ਗਏ ਤੇ ਹੁਣ ਅਸੀਂ ਕ੍ਰਾਸ ਕਰਕੇ ਪਰਲੀ ਸਾਈਡ ਪਹੁੰਚ ਜਾਣਾ। ਰਸ਼ ਬਹੁਤ ਜ਼ਿਆਦਾ ਯਾਰ ਪਬਲਿਕ ਦਾ, ਅੱਜ ਹੈਵੀ ਵੀਕਐਂਡ ਹੈ ਤੇ ਰਸ਼ ਪਬਲਿਕ ਬਹੁਤ ਪਹੁੰਚੀ ਹੋਈ ਹੈ ਯਾਰ। ਆਪਾਂ ਰਾਮ ਝੂਲਾ ਕ੍ਰਾਸ ਕਰਨ ਲੱਗੇ ਹੋਏ ਆ, ਪਰ ਭੀੜ ਬਹੁਤ ਜ਼ਿਆਦਾ ਹੈ ਰਾਮ ਝੂਲੇ 'ਚ। ਸੋ ਫਾਈਨਲੀ ਅਸੀਂ ਬ੍ਰਿਜ ਕ੍ਰਾਸ ਕਰਕੇ ਇਸ ਪਾਰ ਆ ਗਏ ਤੇ ਹੁਣ ਇਸ ਪਾਰ ਦਾ ਏਰੀਆ ਜਿਹੜਾ ਐਕਸਪਲੋਰ ਕਰ ਲੈਂਦੇ ਹਾਂ ਆਪਾਂ। ਸੋ ਫਾਈਨਲੀ ਜੀ ਅਸੀਂ ਗੰਗਾ ਘਾਟ ਤੇ ਆ ਕੇ ਦੁਬਾਰੇ ਬੈਠ ਗਏ ਇੱਕ ਵਾਰੀ ਫੇਰ। ਹਰਪ੍ਰੀਤ ਉਹਨਾਂ ਨੇ ਪੈਰ ਡੁੱਬੇ ਹੋਏ, ਠੰਡਕ ਲੈ ਰਹੇ ਆ, ਫੀਲ ਕਰ ਰਹੇ ਆ।
ਫੀਲ ਕਰ ਰਹੇ ਆ ਅਸੀਂ।
ਇਹ ਸਾਹਮਣੇ ਹੈ ਜੀ ਗੰਗਾ ਮਾਤਾ। ਆ ਹੁਣ ਆਪਾਂ ਇੱਕ ਬਿਊਟੀਫੁਲ ਜਿਹੀ ਲੋਕੇਸ਼ਨ ਤੇ ਪਹੁੰਚੇ ਆ ਜੀ। ਆ ਦੇਖੋ, ਘੁੰਮ ਫਿਰ ਕੇ ਅਸੀਂ ਵਾਪਸ ਆ ਗਏ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ।
ਹਾਲਤ ਬਹੁਤ ਬੁਰੀ ਹੋ ਗਈ ਘੁੰਮ ਫਿਰ ਕੇ, ਕਾਫੀ ਦੇਰ ਤੋਂ ਘੁੰਮ ਰਹੇ, ਕਈ ਘੰਟੇ ਹੋ ਗਏ ਮੇਰੇ ਖਿਆਲ ਤੋਂ। ਬਾਈ ਹੁਣ ਆਪਾਂ ਯਾਤਰਾ ਵਾਸਤੇ ਆਪਣੇ ਰੇਨਕੋਟ ਵਗੈਰਾ ਖਰੀਦ ਲਏ ਆ, ਬਰਸਾਤੀਆਂ ਵਗੈਰਾ ਹਨਾ, ਉੱਥੇ ਬਾਰਿਸ਼ ਵਗੈਰਾ ਲੱਗ ਸਕਦੀ ਹੈ ਜਦੋਂ ਆਪਾਂ ਟਰੈਕਿੰਗ ਕਰਨੀ ਹੈ ਨਾ। ਆ ਭੈਣ ਉਰੇ ਵੇਚ ਰਿਹਾ ਗੁਰਦੁਆਰੇ ਦੇ ਬਾਹਰ ਖੜ ਕੇ, ਤੇ ਆਪਾਂ ਪੰਜ ਰੇਨਕੋਟ ਲੈ ਲਏ ਪੰਜ ਜਣਿਆਂ ਨੇ। ਸੋ ਜੀ ਫਾਈਨਲੀ ਹੁਣ ਅਸੀਂ ਸੌਣ ਦੀ ਤਿਆਰੀ ਕਰਨ ਲੱਗੇ ਆ। ਤੇ ਆਹ ਨੀਚੇ ਦੇਖੋ, ਸਾਰੀ ਸੰਗਤ ਬਰਾਮਦਿਆਂ 'ਚ ਸੁੱਤੀ ਪਈ ਆ, ਕੋਈ ਆਹ ਸ਼ੈੱਡ ਦੇ ਨੀਚੇ ਸੁੱਤੀ ਪਈ ਆ, ਸਰਾਵਾਂ ਵਗੈਰਾ ਸਾਰੀਆਂ ਫੁੱਲ ਹੋਈਆਂ ਪਈਆਂ ਜੀ। ਤੇ ਅਸੀਂ ਵੀ ਆ ਛੱਤ ਤੇ ਆਪਣਾ ਬਿਸਤਰਾ ਕਰਨ ਲੱਗੇ ਆ ਜੀ, ਉਰੇ ਸੌਂਗੇ ਅੱਜ ਦੀ ਰਾਤ। ਤੇ ਜੀ ਫਿਲਹਾਲ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਜਲਦੀ ਨਵੇਂ ਕਿਸੇ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।